ਰੱਬ ਦਾ ਵਾਸਤਾ ਸੰਗਤ ਜੀ, ਵੀਡੀਓ ਨੂੰ ਇਗਨੋਰ ਨਾ ਕਰਿਓ। ਤੁਹਾਡਾ ਇੱਕ ਇੱਕ ਸ਼ੇਅਰ ਇਸ ਸਿੱਖ ਵੀਰ ਦੀ ਮਦਦ ਕਰੇਗਾ, ਜੋ ਕਿ ਆਟੋ ਚਾਲਕ ਆ। ਐਕਸੀਡੈਂਟ ਹੋਣ ਦੇ ਨਾਲ ਆਟੋ ਵੀ ਸਾਰਾ ਟੁੱਟ ਗਿਆ, ਜੋ ਕਿ ਰੈਂਟ ਤੇ ਸੀਗਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ
ਵਾਹਿਗੁਰੂ ਜੀ ਕਾ ਖਾਲਸਾ,
ਵਾਹ ਵਾਹਿਗੁਰੂ
ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।
ਗੁਰੂ ਪਿਆਰਿਓ, ਜਿਵੇਂ ਕਿ ਆਪ ਜੀ ਨੂੰ ਮੈਂ ਕੱਲ ਵੀ ਦੱਸਿਆ ਸੀਗਾ ਕਿ ਇਹ ਸਰਬਜੀਤ ਸਿੰਘ ਨੇ, ਜਿਹੜੇ ਆਟੋ ਚਾਲਕ ਆ ਸਰਦਾਰ ਸਾਹਿਬ, ਤੇ ਇਹਨਾਂ ਦੇ ਗੋਡੇ ਤੇ ਵੀ ਕਾਫੀ ਸੱਟ ਲੱਗੀ ਆ। ਕੈਮਰਾਮੈਨ ਕਹੂੰਗਾ ਗੋਡਾ ਵੀ ਕੋਲ ਦਿਖਾਇਆ ਜਾਵੇ ਲਾਗੇ ਆ ਕੇ। ਤੇ ਜਿਹੜੀ ਚੈਸਟ ਆ, ਚੈਸਟ ਵੀ ਕਾਫੀ ਜ਼ਿਆਦਾ ਪ੍ਰੋਬਲਮ ਜਿਹੜੀ ਆ ਚੁੱਕੀ ਆ। ਆਹ ਵਾਲਾ ਮੋਢਾ ਜਿਹੜਾ ਇਹ ਬਿਲਕੁਲ ਹੀ ਕੰਮ ਕਰਨੋਂ ਹਟ ਗਿਆ ਹੋਇਆ। ਆਹ ਵਾਲਾ ਸਾਰੀ ਬਾਂਹ ਵੀ ਉੱਪਰ ਨਹੀਂ ਹੋ ਰਹੀ। ਫਿਲਹਾਲ ਇਹਨਾਂ ਦਾ ਟ੍ਰੀਟਮੈਂਟ ਜਿਹੜਾ ਆ ਉਹ ਚੱਲ ਰਿਹਾ ਆ। ਤੇ ਭੈਣ ਜੀ, ਕੀ ਹਾਲਾਤ ਆ ਘਰ ਦੇ ਤੇ ਕਿਸ ਤਰ੍ਹਾਂ ਘਰ ਦਾ ਗੁਜ਼ਾਰਾ ਚੱਲਦਾ ਸੀਗਾ? ਥੋੜਾ ਲੱਗ ਗਿਆ ਕਿ
ਵੀਰ ਜੀ, ਸਾਡਾ ਤਾਂ ਘਰ ਹੀ ਇਹਦੇ ਸਿਰ ਤੇ ਚੱਲਦਾ ਸੀ।
ਅੱਛਾ।
ਤੇ ਇਹ ਹੁਣ ਇਹਨਾਂ ਨੂੰ ਸੱਟਾਂ ਲੱਗ ਗਈਆਂ ਵਾ ਤੇ ਸਾਡਾ ਘਰ ਹੀ ਹੁਣ ਠੱਪ ਹੀ ਹੋ ਗਿਆ ਕੰਮ ਹੀ।
ਤੇ ਨਾਲ ਜਦੋਂ ਆਪਣਾ ਚਲਾ ਰਹੇ ਸੀ ਆਟੋ, ਨਾਲ ਸਵਾਰੀਆਂ ਬੈਠੀਆਂ ਸੀਗੀਆਂ ਕਿ ਇਕੱਲੇ ਸੀਗੇ?
ਸਵਾਰੀਆਂ ਬੈਠੀਆਂ ਸੀ।
ਉਹਨਾਂ ਨੂੰ ਕੋਈ ਸੱਟਾਂ ਫੁੱਟਾਂ
ਹਾਂਜੀ, ਲੱਗੀਆਂ ਉਹਨਾਂ ਨੂੰ।
ਲੱਗੀਆਂ? ਉਹਨਾਂ ਦੇ ਉਹਨਾਂ ਦਾ ਇਲਾਜ ਕੌਣ ਕਰਾ ਰਿਹਾ?
ਹਾਂਜੀ। ਉਹਨਾਂ ਦਾ ਗੱਡੀ ਵਾਲੇ ਕਰਾਉਣ ਡੇ ਆ, ਜਿਨ੍ਹਾਂ ਨੇ ਸੱਟਾਂ ਲਾਈਆਂ ਸੀ ਇਹਨਾਂ ਨੂੰ ਉਹ।
ਤੇ ਇਹਨਾਂ ਦਾ ਇਲਾਜ?
ਇਹਨਾਂ ਦਾ ਨਹੀਂ ਉਹ ਕਰਾਉਣ ਡੇ।
ਦੇਖੋ ਜੀ, ਜਿਹੜੀ ਗੱਡੀ ਚਾਲਕ ਸੀਗਾ, ਉਹਦੀ ਗਲਤੀ ਸੀਗੀ ਆਟੋ ਦੇ ਵਿੱਚ ਮਾਰਨ ਕਰਕੇ ਜਾਂ ਆਟੋ ਪਲਟ ਗਿਆ ਤੇ ਆਟੋ ਦੀ ਆਟੋ ਵੀ ਸਾਰਾ ਡੈਮੇਜ ਹੋ ਚੁੱਕਿਆ ਹੈ। ਜਿਹੜਾ ਆਟੋ ਤੁਹਾਡਾ ਸੀਗਾ ਕਿ ਕਿੱਦਾਂ?
ਕਿਰਾ ਕਿਰਾਏ ਤੇ ਹੀ ਆਟੋ ਵੀ, ਤੇ ਉਹ ਵੀ ਸਾਰਾ ਟੁੱਟ ਗਿਆ ਵਾ।
ਮਤਲਬ ਕਿ ਡੇਲੀ ਦਾ ਕਿਰਾਇਆ ਭਰਦੇ?
ਹਾਂਜੀ, ਡੇਲੀ ਦਾ ਕਿਰਾਇਆ ਦਿੰਦੇ ਆ ਤੇ ਉਹ ਵੀ ਸਾਰਾ ਟੁੱਟ ਗਿਆ ਵਾ।
ਦੋਸਤੋ, ਇੱਕ ਤਰਾਸਦੀ ਦੀ ਗੱਲ ਇਹ ਹੈ ਕਿ ਜਿਹੜਾ ਆਟੋ ਸੀ ਉਹ ਵੀ ਕਿਰਾਏ ਤੇ ਲੈ ਕੇ ਚਲਾਉਂਦੇ ਸੀ ਤੇ ਆਟੋ ਵੀ ਜਿਹੜਾ ਉਹ ਵੀ ਬਣਵਾ ਕੇ ਦੇਣਾ ਪੈਣਾ, ਪਲੱਸ ਜਿਹੜਾ ਆ ਉਹਦਾ ਇਲਾਜ ਆ ਉਹ ਵੀ ਆਪਣੇ ਖਰਚੇ ਤੇ ਜਿਹੜਾ ਉਹ ਕਰਨਾ ਪੈਣਾ ਆ। ਜਿਹੜਾ ਗੱਡੀ ਚਾਲਕ ਸੀਗਾ, ਜਿਹੜੀਆਂ ਸਵਾਰੀਆਂ ਸੀ ਨਾਲ, ਉਹਨਾਂ ਦਾ ਇਲਾਜ ਕਰਵਾ ਰਿਹਾ, ਕਿਉਂਕਿ ਉਹਨੂੰ ਐ ਸੀਗਾ ਵੀ ਮੇਰੇ ਬਰਖਲਾਫ ਕਿਤੇ ਗਵਾਹੀ ਨਾ ਦੇ ਦੇਣ। ਇਹੀ ਗੱਲ ਹੀ ਨਹੀਂ ਵੀ ਮੇਰੇ ਬਰਖਲਾਫ ਕਿਤੇ ਗਵਾਹੀ ਨਾ ਦੇ ਦੇਣ ਤੇ ਸਾਰਾ ਜਿਹੜਾ ਭਾਂਡਾ ਆ ਉਹ ਆਟੋ ਚਾਲਕ ਦੇ ਸਿਰ ਤੇ ਭੰਨਿਆ ਜਾਵੇ।
ਹਾਂਜੀ ਹਾਂਜੀ।
ਮੈਂ ਜਿਹੜੀਆਂ ਫੋਟੋਆਂ ਆ ਨਾਲ ਉਹ ਵੀ ਤੁਹਾਨੂੰ ਵੀਡੀਓ ਦੇ ਵਿੱਚ ਦਿਖਾਵਾਂਗਾ ਤੇ ਜਿਹੜਾ ਬੈਟਰੀ ਰਿਕਸ਼ੇ ਦਾ ਜਿਹੜਾ ਨੁਕਸਾਨ ਹੋਇਆ ਉਹ ਵੀ ਆਪ ਜੀ ਦੇ ਨਾਲ ਸਾਰਾ ਕੁਝ ਸ਼ੇਅਰ ਕਰਾਂਗਾ। ਤੇ ਇਹ ਨੇ ਭਾਈ ਸਰਬਜੀਤ ਸਿੰਘ ਜੀ, ਸਰਦਾਰ ਸਾਹਿਬ ਆ, ਤੇ ਆਪ ਜੀ ਨੂੰ ਹੱਥ ਜੋੜ ਕੇ ਬੇਨਤੀ ਹੈ, ਜੋ ਵੀ ਆਪ ਜੀ ਦਿਲ ਖੋਲ ਮਦਦ ਕਰ ਸਕਦੇ ਹੋ ਤੇ ਜ਼ਰੂਰ ਕਰਿਓ। ਤੇ ਇੱਕ ਤਾਂ ਇਹਨਾਂ ਦਾ ਇਲਾਜ ਜਿਹੜਾ ਆ ਉਹ ਕਰਾਉਣਾ ਬਹੁਤ ਜ਼ਰੂਰੀ ਹੈ, ਤੇ ਨੰਬਰ ਦੋ ਤੇ ਜੇਕਰ ਆਪਣੇ ਕੋਲ ਸੰਭਵ ਹੋ ਸਕਿਆ ਤੇ ਕੋਸ਼ਿਸ਼ ਕਰੀਏ ਆਪਾਂ ਰਲ ਮਿਲ ਕੇ ਇਸ ਭਾਈ ਸਾਹਿਬ ਨੂੰ ਜਦੋਂ ਠੀਕ ਹੋ ਗਿਆ ਤੇ ਇਹਨੂੰ ਜਿਹੜਾ ਬੈਟਰੀ ਰਿਕਸ਼ਾ ਆ ਉਹ ਇਹਨਾਂ ਨੂੰ ਜਿਹੜਾ ਨਵਾਂ ਲੈ ਕੇ ਦਿੱਤਾ ਜਾਵੇ। ਇਹੀ ਆਪ ਜੀ ਅੱਗੇ ਹੱਥ ਜੋੜ ਕੇ ਬੇਨਤੀ ਕਰਦੇ ਹਾਂ। ਭੈਣ ਜੀ, ਆਪ ਜੀ ਹੋਰ ਕੀ ਕੰਮ ਕਾਰ ਕਰਦੇ ਹੋ? ਥੋੜਾ ਉੱਚੀ ਬੋਲੋ, ਸੰਗਤ ਨੂੰ ਨਾ ਸੁਣਨਾ ਚਾਹੀਦਾ।
ਮੈਂ ਹਾਂਜੀ, ਮੈਂ ਤੇ ਪਹਿਲਾਂ ਕੰਮ ਕਰਦੀ ਹਾਂ ਘਰਾਂ ਦੇ, ਤੇ ਮੇਰੇ ਵੀ ਗੋਡੇ ਤੇ ਸੱਟ ਲੱਗ ਗਈ ਤੇ ਉਦੋਂ ਦੀ ਮੈਂ ਘਰ ਹੀ ਆ, ਇਹਨਾਂ ਦੇ ਸਿਰ ਤੇ ਹੀ ਘਰ ਚੱਲਦਾ ਸੀ ਸਾਰਾ।
ਅੱਛਾ। ਅੱਛਾ,
ਤੇ ਹੁਣ ਉਹ ਵੀ ਠੱਪ ਹੋ ਗਿਆ। ਉਹ ਵੀ ਹੁਣ ਵੀ ਬੜੀ ਮੁਸ਼ਕਲ ਗੁਜ਼ਾਰਾ ਹੁੰਦਾ।
ਚਲੋ। ਤੇ ਸਿੰਘ ਸਾਹਿਬ ਕੁਝ ਕਹਿਣਾ ਚਾਹੋਗੇ ਸੰਗਤਾਂ ਨੂੰ? ਲਾਗੇ ਅੱਗੇ ਫਤਿਹ ਬੁਲਾ ਦਿਓ ਸੰਗਤਾਂ ਨੂੰ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਸੰਗਤ ਗਾੜੀ ਇਹੋ ਹੱਥ ਜੋੜ ਕੇ ਬੇਨਤੀ ਕਰਾਂਗਾ ਕਿ ਮੇਰਾ ਕੋਈ ਇਲਾਜ ਕਰਾਇਆ ਜਾਵੇ।
ਤੇ ਮੇਰਾ ਬੈਟਰੀ ਰਿਕਸ਼ਾ ਜਾਂ ਟੁੱਟਾ ਜਾਂ ਬਣਾਇਆ ਜਾਵੇ ਜਾਂ ਫਿਰ ਮੈਨੂੰ ਨਵਾਂ ਲਿਖ ਕੇ ਦਿੱਤਾ ਜਾਵੇ। ਹੋਰ ਮੈਂ ਸੰਗਤ ਗਾੜੀ ਕੋਈ
ਨਹੀਂ, ਜਿਹੜਾ ਬੈਟਰੀ ਰਿਕਸ਼ਾ ਤੁਸੀਂ ਕਿਰਾਏ ਤੇ ਚਲਾਉਣ ਡੇ ਸੀ, ਉਹ ਜਿਹੜਾ ਉਹ ਉਹਦਾ ਕੀ ਹਿਸਾਬ ਕਿਤਾਬ ਹੁੰਦਾ? ਉਹ ਠੀਕ ਵੀ ਤੁਹਾਨੂੰ ਹੀ ਕਰਾ ਕੇ ਦੇਣਾ ਪੈਣਾ ਆ ਜਾਂ ਫਿਰ ਮਕਾਨ ਜਿਹੜਾ ਮਾਲਕ ਆਪ ਸਹੀ ਕਰਾਉਂਦਾ?
ਨਹੀਂ ਤੇ ਉਹ ਨਹੀਂ ਨਹੀਂ, ਉਹ ਤਾਂ ਫਿਰ ਆਪ ਨੂੰ ਹੀ ਕਰਾ ਕੇ ਦੇਣਾ ਪਏਗਾ। ਜੇ ਮਾਲਕ ਕਰਾ ਦੇਗਾ ਠੀਕ ਹੈ, ਨਹੀਂ ਤਾਂ ਫਿਰ ਮਾਲਕ ਨੇ ਮੇਰੇ ਸਿਰ 'ਤੇ ਭਰਨਾ ਬਣ ਜਾਣਾ।
ਅੱਛਾ, ਮਤਲਬ ਕਿ ਇੱਕ ਉਹ ਖਰਚਾ ਵੱਖਰਾ ਹੋਣਾ ਆ ਤੇ ਬਾਅਦ 'ਚ ਜਿਹੜਾ ਟ੍ਰੀਟਮੈਂਟ ਦਾ ਵੱਖਰਾ ਖਰਚਾ ਹੋਣਾ।
ਹਾਂਜੀ ਹਾਂਜੀ ਹਾਂਜੀ।
ਤੇ ਸਾਰੇ ਹਾਲਾਤ ਸੰਗਤ ਜੀ ਆਪ ਜੀ ਦੇ ਸਾਹਮਣੇ ਆ। ਤੇ ਇਹ ਭਾਈ ਸਰਬਜੀਤ ਸਿੰਘ ਆ, ਸੁਲਤਾਨਵਿੰਡ ਪਿੰਡ, ਜ਼ਿਲ੍ਹਾ ਅੰਮ੍ਰਿਤਸਰ ਦੇ ਰਹਿਣ ਵਾਲੇ ਆ। ਤੇ ਜੋ ਵੀ ਆਪ ਜੀ ਕੋਲੋਂ ਹੈਲਪ ਹੋ ਸਕਦੀ ਆ, ਆਪਾਂ ਇਸ ਪਰਿਵਾਰ ਦੀ ਬਾਂਹ ਫੜੀਏ ਤਾਂ ਕਿ ਅਗਾਂਹ ਇਸ ਪਰਿਵਾਰ ਦੀ ਜਿਹੜੀ ਮਦਦ ਆ ਹੋ ਸਕੇ ਤੇ ਆਪਣੇ ਪੈਰਾਂ ਸਿਰ ਸਟੈਂਡ ਹੋ ਸਕਣ। ਤੇ ਉਮੀਦ ਕਰਦਾ ਤੁਸੀਂ ਜ਼ਰੂਰ ਮਦਦ ਕਰੋਗੇ। ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ
ਵਾਹਿਗੁਰੂ ਜੀ
ਵਾਹਿਗੁਰੂ ਜੀ ਕੀ ਫਤਿਹ।
ਫਤਿਹ।
ਕੀ ਫਤਿਹ।